ਮੋਹਾਲੀ ਪੁਲਿਸ ਵੱਲੋਂ ਅਸਲੇ ਦੀ ਨੋਕ ਤੇ ਲੁੱਟਾਂ ਖੋਹਾਂ ਕਰਨ ਵਾਲੇ ਗਿਰੋਹ ਦੇ ਤਿੰਨ ਮੈਂਬਰ ਅਸਲੇ, ਖੋਹ ਕੀਤੇ ਵਾਨਾ ਅਤੇ ਮੋਬਾਈਲ ਫੋਨਾਂ ਸਮੇਤ ਕਾਬੂ। ਬੀਤੇ ਦਿਨੀ ਮੋਹਾਲੀ ਦੇ ਪਿੰਡ ਚੱਪੜਚੜੀ ਨਜ਼ਦੀਕ ਚਾਰ આરોપીਆਂ ਵੱਲੋਂ ਗਨਪੁਆਇੰਟ ਤੇ ਕਾਰ ਲੁੱਟਣ ਦੀ ਬਾਰਦਾਦ ਨੂੰ ਮੋਹਾਲੀ ਦੀ ਥਾਣਾ ਸੀਆਈਏ ਸਟਾਫ ਵੱਲੋਂ ਹੱਲ ਕਰਦੇ ਹੋਏ ਤਿੰਨ આરોપીਆਂ ਨੂੰ ਅਸਲੇ ਸਮੇਤ ਕਾਬੂ ਕੀਤਾ ਗਿਆ। ਜਿਸ ਸਬੰਧੀ ਜਾਣਕਾਰੀ ਦਿੰਦੇ ਹੋਏ ਐਸਐਸਪੀ ਮੋਹਾਲੀ ਨੇ ਦੱਸਿਆ ਹੈ ਕਿ ਅਰੋਪੀ ਮੋਹਾਲੀ ਦੇ ਪਿੰਡ ਬਲੋਂਗੀ ਵਿੱਚ ਪੀਜੀ ਵਿੱਚ ਰਹਿੰਦੇ ਹਨ ਅਤੇ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਫਾਜ਼ਿਲਗਾ ਵਾਪਸ ਚਲੇ ਜਾਂਦੇ ਸਨ ਗ੍ਰਫਤਾਰ ਕੀਤੇ ਗਏ ਅਰੋਪੀਆਂ ਵਿੱਚ ਇੱਕ ਅਗਨੀਵੀਰ ਦੱਸਿਆ ਜਾ ਰਿਹਾ ਹੈ ਗ੍ਰਫਤਾਰੀ ਦੌਰਾਨ ਉਪਰੋਕਤ ਅਰੋਪੀਆਂ ਤੋਂ ਇੱਕ ਦੇਸੀ ਪਿਸਤੌਲ ਮੋਬਾਈਲ ਇੱਕ ਬੁਲਟ ਮੋਟਰਸਾਈਕਲ ਐਕਟਿਵਾ ਅਤੇ ਗਨਪੁਆਇੰਟ ਤੇ ਲੁੱਟੀ ਹੋਈ ਸਵਿਫਟ ਡਿਜ਼ਾਇਰ ਕਾਰ ਬਰਾਮਦ ਕੀਤੀ ਗਈ ਜੁਲਾਈ ਦੀ ਦਰਮਿਆਨੀ ਰਾਤ ਨੂੰ ਇੱਕ ਇਨਸੀਡੈਂਟ ਹੋਇਆ ਸੀ ਜਿਦੇ ਵਿੱਚ ਇੱਕ ਡਿਜ਼ਾਇਰ ਕੈਬ ਜਿਹੜੀ ਹੈਗੀ ਡਿਜ਼ਾਇਰ ਟੈਕਸੀ ਜਿਹੜੀ ਹੈਗੀ ਉਹ ਗਨਪੁਆਇੰਟ ਤੇ ਖੋਹੀ ਗਈ ਸੀ ਬਲੌਂਗੀ ਦੇ ਏਰੀਆ ਦੇ ਵਿੱਚ ਆ ਸਾਡੀਆਂ ਇਮੀਡੀਏਟਲੀ ਟੀਮਾਂ ਜਿਹੜੀਆਂ ਸੀਗੀਆਂ ਥਾਣੇ ਦੀ ਟੀਮਾਂ ਸੀ ਇਹਦੀ ਟੀਮਾਂ ਇਮੀਡੀਏਟਲੀ ਐਕਸ਼ਨ ਦੇ ਵਿੱਚ ਆ ਗਈਆਂ ਤੇ ਕੇਸ ਨੂੰ ਅਸੀਂ ਟ੍ਰੇਸ ਕਰਨਾ ਸ਼ੁਰੂ ਕੀਤਾ ਤਾਂ ਇਹਦੇ ਵਿੱਚ ਸਾਨੂੰ ਸਫਲਤਾ ਮਿਲੀ ਜਦੋਂ ਅਸੀਂ ਹੁਣ ਇਹ ਇਹਦੇ ਵਿੱਚ ਜਿਹੜੇ ਇਨਵੋਲਡ ਤਿੰਨ ਦੋਸ਼ੀ ਨੇ ਉਹ ਤਿੰਨੇ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਤੇ ਇਹ ਤਿੰਨੇ ਦੋਸ਼ੀਆਂ ਤੋਂ ਜਿਹੜੀ ਖੋਈ ਹੋਈ ਗੱਡੀ ਸੀ ਉਹ ਵੀ ਰਿਕਵਰ ਹੋਈ ਹੈ ਤੇ ਉਸ ਦੇ ਨਾਲ ਜਿਹੜਾ ਵੈਪਨ 315 ਬੋਰ ਦਾ ਹੈ ਕਿ ਦੇਸੀ ਕਟਾ ਯੂਜ਼ ਹੋਇਆ ਸੀਗਾ ਉਹ ਵੀ ਇਹਦੇ ਵਿੱਚ ਰਿਕਵਰ ਕਰ ਲਿਆ ਗਿਆ ਆ ਇਹਨਾਂ ਦੀ ਪੁੱਛਗਿੱਛ ਤੋਂ ਇਹ ਵੀ ਸਾਹਮਣੇ ਆਇਆ ਹੈ ਕਿ ਇਹ ਪਿਛਲੇ ਕਰੀਬ 2 ਮਹੀਨਿਆਂ ਤੋਂ ਬਲੌਂਗੀ ਏਰੀਆ ਦੇ ਵਿੱਚ ਇੱਕ ਪੀਜੀ 'ਚ ਰਹਿ ਰਹੇ ਸਨ ਤੇ ਇਹ ਡੈਲੀ ਚ ਅਪਡਾਉ ਫਜ਼ਿਲਕਾ ਦੇ ਬੇਸਿਕਲੀ ਪਿੱਛੋਂ ਰਹਿਣ ਵਾਲੇ ਨੇ ਫਜ਼ਿਲਕਾ ਤੋਂ ਇੱਥੇ ਆਂਦੇ ਸੀ ਨਹੀਂ ਕਿ ਇਹਨਾਂ ਨੇ ਪੀਜੀ ਦਾ ਕਮਰਾ ਰੈਂਟ ਤੇ ਲਿੱਤਾ ਹੋਇਆ ਸੀ ਤੇ ਇੱਥੇ ਆ ਕੇ ਰਹਿ ਪੈਂਦੇ ਸੀ ਤੇ ਜਾਂਦੇ ਹੋਏ ਵਾਰਦਾਤ ਕਰਕੇ ਕੋਈ ਨਾ ਕੋਈ ਇਨਸੀਡੈਂਟ ਕਰਕੇ ਉਸ ਤੋਂ ਬਾਅਦ ਇਹ ਵਾਪਸ ਫਜ਼ਿਲਕਾ ਚਲੇ ਜਾਂਦੇ ਸਨ ਅਜੇ ਤੱਕ ਇਹਨਾਂ ਦੀਆਂ ਦੋ ਚੋਰੀ ਦੀਆਂ ਵਾਰਦਾਤਾਂ ਵੀ ਸਾਹਮਣੇ ਆਈਆਂ ਜਿਦੇ ਵਿੱਚ ਇੱਕ ਐਕਟਿਵ ਆ ਉਹਨੂੰ ਚੋਰੀ ਕੀਤੀ ਸੀ ਪਲੱਸ ਇੱਕ ਬੁਲੇਟ ਮੋਟਰਸਾਈਕਲ ਜਿਹੜਾ ਹੈਗਾ ਉਹ ਚੋਰੀ ਕੀਤਾ ਸੀਗਾ ਇਹ ਇਸ ਗੱਡੀਆਂ ਦੇ ਵਿੱਚ ਚਾਹੇ ਚੋਰੀਆਂ ਖੋਈਆਂ ਹੋਈਆਂ ਗੱਡੀਆਂ ਇਹਦੇ ਉੱਤੇ ਜਾਲੀ ਨੰਬਰ ਪਲੇਟ ਲਗਾ ਕੇ ਜਾਂ ਤਾਂ ਉਸਨੂੰ ਖੁਦ ਇਸਤੇਮਾਲ ਕਰਦੇ ਸਨ ਜਾਂ ਫਿਰ ਅੱਗੇ ਕਿਸੇ ਨੂੰ ਇਸਤੇਮਾਲ ਕਰਨ ਵਾਸਤੇ ਦਿੰਦੇ ਸਨ ਤੇ ਜਾਂ ਫਿਰ ਉਸ ਗੱਡੀ ਨੂੰ ਵੇਚ ਦਿੰਦੇ ਸਨ ਅ ਇਹਨਾਂ ਦੀ ਇਹਨਾਂ ਦੇ ਮੋਡਸ ਸੁਪਰੈਂਡਿੰਗ ਇਹਨਾਂ ਦੇ ਐਸੀ ਹਨ ਨੇ ਲੁਧਿਆਣੇ ਦੇ ਲੁਧਿਆਣੇ ਦੇ ਇੱਕ ਬੰਦੇ ਚੋਂ लुधियाने ਦੇ ਇੱਕ ਬੰਦੇ ਤੋਂ ਪਹਿਲਾਂ ਫੋਨ ਚੋਰੀ ਕੀਤਾ ਉੱਥੇ ਫੋਨ ਚੋਰੀ ਕਰਕੇ ਫਿਰ ਉਸ ਫੋਨ ਰਾਹੀਂ ਇਹਨਾਂ ਨੇ ਜਿਹੜੀ ਸੀ ਗੱਡੀ ਜਿਹੜੀ ਸੀਗੀ ਉਹ ਕੈਬ ਬੁੱਕ ਕਰਾਈ ਸੀ ਤਾਂ ਕਿ ਟ੍ਰੇਸ ਨਾ ਹੋ ਪਾ ਨੇ ਤੇ ਉਸ ਜਿਹੜੀ ਐਪ ਰਾਹੀਂ ਜਿਹੜੀ ਕੈਬ ਬੁੱਕ ਕਰਾਈ ਸੀ ਫਿਰ ਉਸ ਤੋਂ ਬਾਅਦ ਉਸ ਕੈਬ ਨੂੰ ਗਨਪੁਆਇੰਟ ਤੇ ਖੋਇਆ ਸੀ ਇਹਨਾਂ ਨੇ ਇਸ ਤਰ੍ਹਾਂ ਹੁਣ ਤੱਕ ਦੀ ਇਨਵੈਸਟੀਗੇਸ਼ਨ ਕੀ ਆਇਆ ਹੈ ਕਿ ਇਹਨਾਂ ਦਾ ਕੋਈ ਕ੍ਰਿਮਨਲ ਬੈਕਗ੍ਰਾਉਂਡ ਹੈ ਕਿ ਇਹ ਬਹੁਤ ਜ਼ਿਆਦਾ ਕਿ ਅਗਨੀ ਵੀ ਅਪਰੇਸ ਕਰਾਈ ਹੈ ਹਾਂ ਜੀ ਇਹਨਾਂ ਦਾ ਹਜੇ ਤੱਕ ਤਾਂ ਕੋਈ ਕ੍ਰਿਮਨਲ ਬੈਕਗ੍ਰਾਉਂਡ ਫਿਲਹਾਲ ਸਾਹਮਣੇ ਨਹੀਂ ਆਇਆ ਹੈ ਫਸਟ ਟਾਈਮ ਹੀ ਜਿਹੜੇ ਹੈ ਇਦੇ ਵਿੱਚ ਇੱਕ ਜਿਹੜਾ ਅ ਅਸ਼ਮੀਤ ਸਿੰਘ ਨਾਮ ਦਾ ਬੰਦਾ ਹੈ ਇਹ बतौर ਅਗਨੀਵੀਰ 2022 ਦੇ ਵਿੱਚ ਭਰਤੀ ਹੋਇਆ ਸੀਗਾ ਤੇ ਕਰੀਬ ਪਿਛਲੇ 2 ਮਹੀਨਿਆਂ ਤੋਂ ਇਹ ਛੁੱਟੀ ਤੇ ਆਇਆ ਸੀ ਤੇ ਮੁੜ ਕੇ ਉਸ ਤੋਂ ਬਾਅਦ ਪਹੋੜਾ ਹੋਇਆ ਹੋਇਆ ਤੇ ਵਾਪਸ ਨਹੀਂ ਗਿਆ 2022 2022 ਚ ਐਡਮਿਟ ਪਰਤੀ ਹੋਇਆ ਸੀ ਉਹ ਰਿਟਰਨ ਹੋਇਆ ਸੀ ਕਿ ਤਿੰਨੋਂ ਕੋਈ ਐਡਿਕਟ ਹੈ ਗੱਲ ਦਿੱਸ ਗਈ ਇਹ ਕਿਉਂ ਕਰਦੇ ਸੀ ਨਹੀਂ ਡਰਗ ਐਡਿਕਸ਼ਨ ਦੀ ਤਾਂ ਗੱਲ ਸਾਹਮਣੇ ਨਹੀਂ ਆਈ ਹੈ ਕੋਈ ਪਰ ਹਜੇ ਤੱਕ ਇਹ ਰਹੀ ਕਿ ਇਹ ਪੈਸੇ ਵਾਸਤੇ ਇਹ ਚੀਜ਼ ਕਰਦੇ ਸੀ ਗੱਡੀਆਂ ਨੂੰ ਜਾਂ ਤਾਂ ਵੇਚਦੇ ਸੀਗੇ ਜਾਂ ਫਿਰ ਆਪ ਦਾ ਇਸਤੇਮਾਲ ਕਰਦੇ ਸੀ ਜਲਦੀ ਨੰਬਰ ਪਲੇਟ ਲਗਾ ਕੇ ਕਿੰਨੇ ਕੇਜ ਪਿਆਏ ਇਹ 18 ਤੋਂ 22 23 ਸਾਲ ਦੇ ਯੰਗਸਟਰਸ ਆ ਬਿਲਕੁਲ ਇਹ ਤਿੰਨ ਦਾ ਭਰਾ ਹੀ ਸਗਾ ਭਰਾ ਇਹ ਸਗਾ ਭਰਾ ਹਾਂਜੀ ਦੋ ਸਗੇ ਭਰਾ ਹੀ ਇੱਕੋ ਨਾਲ ਦੋਸਤ ਸਰ ਇਹ ਕੱਟਾ ਕਿਥੋਂ ਲੈ ਕੇ ਆਇਆ ਸੀਗਾ ਕੋਈ ਆ ਰਿਹਾ ਹੈ ਕੋਈ ਕਨੈਕਸ਼ਨ ਜਿਹੜਾ ਹੈ ਇਹ ਇੱਕ ਕੱਟਾ ਜਿਹੜਾ ਹੈਗੇ ਕਨਪੁਰ ਯੂਪੀ ਤੋਂ ਲੈ ਕੇ ਆਏ ਨੇ ਇਹ ਉਥੋਂ ਪਤਾ ਕਰਕੇ ਲੈ ਕੇ ਆਏ ਨੇ ਤੇ ਸਾਡੀ ਉਹਦੀ ਰਿਨਵੈਸਟੀਗੇਸ਼ਨ ਜਿੱਥੋਂ ਲੈ ਕੇ ਆਏ ਉਹਦੇ ਪ੍ਰਤੀ ਜਾਰੀ ਹੈ ਤਾਂ ਸਰ ਇਹ ਇਹਨਾਂ ਨੇ ਏਸੀ ਏਰੀਆ ਨੂੰ ਜਿਹਦੇ ਸਟੈਕਸੀ ਸਨੈਚ ਹੋਈ ਸੀ ਗਨਪੁਆਇੰਟ ਤੇ ਇਹਨਾਂ ਨੇ ਪੂਰਾ ਪਲਾਨ ਤਰੀਕੇ ਨਾਲ ਕੀਤੀ ਹੈ ਕਿ ਅਸੀਂ ਇਹੋ ਕਰ ਹਾਂਜੀ ਹਾਂਜੀ ਇਹ ਚ ਬੇਸਿਕਲੀ ਜਿਵੇਂ ਮੈਂ ਦੱਸਿਆ ਹੈ ਕਿ ਫਰੂਜ਼ ਫਜ਼ਲ ਕਾ ਤੋਂ ਆਂਦੇ ਸੀਗੇ ਉੱਥੇ ਉੱਥੇ ਬਾਈ ਟ੍ਰੇਨ ਜਾਂ ਬਾਈ ਬੱਸ ਆਂਦੇ ਸੀਗੇ ਤੇ ਇੱਥੇ ਆਪਣੇ ਪੀਜੀ ਦੇ ਵਿੱਚ ਜਿਹੜਾ ਕਮਰਾ ਸੀ ਉੱਥੇ ਰਹਿੰਦੇ ਸੀਗੇ ਫਿਰ ਲੇਟ ਨਾਈਟ ਯਰਲੀ ਮਾਰਨਿੰਗ ਕੋਈ ਚੋਰੀ ਜਾਂ ਲੁੱਟਖੋਦੀ ਵਾਰਦਾਤ ਕਰਕੇ ਫਿਰ ਉਹ ਗੱਡੀ ਸਮੇਤ ਫਜ਼ਿਲਕਾ ਚਲੇ ਜਾਂਦੇ ਸੀ ਹਾਲੇ ਤੱਕ ਸਰ ਕੋਈ ਪੂਰੀ ਕਵਰੀ ਨਹੀਂ ਹੋਈ ਜਿਵੇਂ ਤੁਸੀਂ ਗੱਡੀ ਦੀ ਗੱਲ ਕਰ ਰਹੇ ਹੋ ਜਿਵੇਂ ਤੁਸੀਂ ਕਿਹਾ ਕਿ ਬੁਲੇਟ ਵੀ ਸੀਗਾ ਐਕਟਿਵਾ ਵੀ ਸੀਗਾ ਉਹ ਵੀ ਰਿਕਵਰਡ ਹੈ ਜੀ ਇਹਦੇ ਵਿੱਚ ਬੁਲੇਟ ਮੋਟਰਸਾਈਕਲ ਕਿੰਨਾ ਸਾਹਮਣੇ ਆਇਆ ਕਿੰਨੀ ਕਰੀਆਂ ਨਹੀਂ ابھی ਤੱਕ ਫਿਲਹਾਲ 3 ਤੋਂ ہمارے پاس ਰਿਕਵਰਡ ਹੈ ਤੋਂ ਬਾਕੀ ਇਹਨਾਂ ਸੇ ਪੁੱਛਤਾ ਚੱਬੀ ਜਾਰੀ ਹੈ ਤਾਂ ਹੋਰ ਵੀ ਕਾਫੀ ਇਨਸੀਡੈਂਟਸ ਨੇ ਸਰ ਇਹ ਬੁਲੇਟ ਮੋਟਰਸਾਈਕਲ ਐਕਟਿਵਾ ਲਈ ਨਹੀਂ ਸੀ ਮੌਲੀ ਜੇਸੀ ਮੌਲੀ ਸੀ ਮੌਲੀ ਸੀ ਖਾਂਜੀ ਇਹਨਾਂ ਸੇ ਸਾਰੇ ਕਰਤੇ ਕਿ ਐਸੀ ਜਾਲੀ ਨੰਬਰ ਦੀ ਸੇਵਾ ਕੀਤੀ ਵੀ 17 ਇਹ ਦੋਨੋਂ ਬਲੌਂਗੀ ਸੇ ਹੀ ਚੋਰੀ ਹੋਏ ਬਲੌਂਗੀ ਕਰਤੇ ਕਿ ਐਸੀ ਅੱਗੇ ਸੇ ਲਾਊਟ ਕਰਤੇ تھے ਜਾਂ ਫਿਰ ਇਨਪੇ ਕੋਈ ਵਾਰਦਾਤੋਂ ਕੋ ਅੰਜਾਮ ਵਗੈਰਾ ਕੁਛ ਐਸਾ ਨਹੀਂ ਵਾਰਦਾਤ ਕੋ ਅੰਜਾਮ ਦੇਣੇ ਲਈ ਯੂਜ਼ ਹੋਇਆ ਤੋ ਸਾਹਮਣੇ ਨਹੀਂ ਆਈ ਇਹ ਚੀਜ਼ ਲੇਕਿਨ ਜਾਂ ਤੋ ਖੁਦ ਕੇ ਇੱਕ ਇੱਕ ਦੋ ਗਾੜੀਆਂ ਖੁਦ ਇਸਤੇਮਾਲ ਕਰ ਰਹੇ ਸੀ ਇੱਕ ਦੋ ਗਾੜੀਆਂ ਜੋ ਥੀ ਇਹਨਾਂ ਨੇ ਵੇਚ ਦਿੱਤੀ ਸਰ ਕਿਨੂੰ ਵੇਚ ਦੇ ਸੀਗਾ ਉਹ ਤੋ ਜਾਣਕਾਰੀ ਮਿਲੀ ਉਹ ਅੱਗੇ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਜਿਨੂੰ ਅੱਗੇ ਵੇਚ ਦੇ ਸੀ ਚੋਰੀ ਵਾਲੀ ਗੱਡੀਆਂ ਉਹਨਾਂ ਦੇ ਖਿਲਾਫ ਵੀ ਜੇ ਉਹਨਾਂ ਦਾ ਕਸੂਰ ਹੋਇਆ ਤਾ ਪਰ ਕਿਉਂਕਿ ਜਾਲੀ ਨੰਬਰ ਪਲੇਟ ਜਾਲੀ ਕਾਗਜ਼ ਬਣਾ ਕੇ ਦਿੰਦੇ ਸੀ ਤਾਂ ਉਸ ਸਮੇਂ ਨਾਲ ਉਹ ਇਹੀ ਇਹੀ ਕਰਦੇ ਸੀ ਇਹਨਾਂ ਚ ਕੌਣ ਕਰਦਾ ਸੀ ਮੇਨ ਮੇਰਾ ਕਿਹੜਾ ਮਾਸਟਰ ਮਾਈਂਡ ਸੀ ਇਸ਼ਮੀਤੀ ਜੀ ਇਸ਼ਮੀਤੀ ਮਾਸਟਰ ਮਾਈਂਡ ਪਰ ਪਤਾ ਲੱਗਾ ਕਿੰਨਾ ਪੜੇ ਹੋਏ ਨੇ ਸਾਰੇ ਕਿਉਂਕਿ ਇੱਕ ਤਗੜੀ ਵੀਰ ਹੈ ਬਾਕੀ ਇਹ ਇਸ A+2 ਪਾਸ ਹੈ ਫਰਸਟ ਪਾਸ ਹੈ ਇੱਕ 10th ਪਾਸ ਹੈ 2+2 ਪਾਸ ਸਰ ਇਹਨਾਂ ਨੂੰ ਚੋਣ ਨਹੀਂ ਹੈ ਕਿ ਇਨ ਡਰਾਈਵ ਐਪ ਰਾਈਨ ਮੰਗੋ ਕੇ ਤਾਂ ਕਈ ਕੰਪਲੇਂਟਸ ਸਾਡੇ ਕੋਲ ਵੀ ਆਈ ਤੁਸੀਂ ਵੀ ਪਹਿਲਾਂ ਵੀ ਪ੍ਰੈਸ ਕਾਨਫਰੰਸ ਕੀਤੀ ਹੈ ਇਹ ਕਿੰਨੇ ਸੇਫ ਹੈ ਕਿਉਂਕਿ ਓਲਾ ਹੋਗੀ ਓਵਰ ਇਹ ਤਾਂ ਰਜਿਸਟਰਡ ਹੈ ਲੇਕਿਨ ਇਸ ਤਰ੍ਹਾਂ ਦੀ ਜਿਹੜੀ ਐਪਸ ਹੈ ਉਹਦਾ ਕਈ ਵਾਰੀ ਡਾਟਾ ਨਹੀਂ ਮਿਲ ਪਾਂਦਾ ਜਿਸ ਕਰਕੇ ਪ੍ਰੋਬਲਮ ਜਿਹੜੀ ਆਬਵੀਅਸ ਹੁੰਦੀ ਹੈ ਨਹੀਂ ਡਾਟਾ ਦੀ ਕੋਈ ਬਲਤੂ ਇੱਕ ਪੁਆਇੰਟ ਐਡ ਕਰਨਾ ਸੰਭਵ ਹੈ ਅੱਜ ਵੀ ਜੇ ਚੰਡੀਗੜ੍ਹ ਦੀ ਗੱਲ ਕਰ ਲਈਏ ਬੜੇ ਸਾਰੇ ਟੈਕਸੀ ਡਰਾਈਵਰਸ ਇਕੱਠੇ ਹੋ ਕੇ ਉਹ ਵੀ ਇਹੀ ਪ੍ਰੋਟੈਸਟ ਕਰ ਰਹੇ ਨੇ ਕਿ ਜਿਹੜੇ ਰਜਿਸਟਰਡ ਐਪਸ ਨੇ ਉਹਨਾਂ ਨੂੰ ਏਸੀ ਚੀਜ਼ ਤੇ ਜਿਹੜਾ ਬਣਿਆ ਜਾ ਰਿਹਾ ਜਦਕਿ ਜੋ ਨਾਨ ਰਜਿਸਟਰਡ ਐਪਸ ਨੇ ਉਹਨਾਂ ਤੇ ਕੋਈ ਕਾਰਵਾਈ ਨਹੀਂ ਹੋ ਰਹੀ ਇਹ ਚੀਜ਼ਾਂ ਸਾਹਮਣੇ ਹੋ ਰਹੀਆਂ ਤਾਂ ਫਿਰ ਜਿਹੜੇ ਸ਼ਾਮਿਲ ਹੈ ਕਿੰਨਾ ਕਿ ਟੈਕਸੀ ਜਿਹੜਾ ਉਹ ਮੁਹਾਲੀ ਪੁਲਿਸ ਜਿਹੜੀ ਲਈ ਇਸ ਜੀ ਨਹੀਂ ਅਸੀਂ ਲੀਗਲੀ ਇਹਨੂੰ ਸਟੱਡੀ ਕਰ ਲ